ਨਮੋਲ ਤੋਂ ਹੀ ਸੁਨਾਮ।
ਨਮੋਲ ਤੋਂ, ਸੁਨਾਮ ਦੇ ਕੋਲ। ਕੀ ਦਿੱਕਤ ਸੀ ਭੈਣ ਜੀ ਆਪਾਂ ਨੂੰ?
ਜਿੱਦਾਂ ਸਾਹ ਆਉਂਦਾ ਸੀਗਾ।
ਸਾਹ ਰੁਕ ਜਾਂਦਾ ਸੀ।
ਖੱਲੀਆਂ ਚੜ੍ਹ ਜਾਂਦੀਆਂ ਸੀ।
ਖੱਲੀਆਂ ਚੜਦੀਆਂ ਸੀ।
ਸਿਰ ਦਰਦ, ਭਾਰਾ ਭਾਰਾ ਸਿਰ ਰਹਿੰਦਾ ਸੀ।
ਸਿਰ ਭਾਰੀ ਰਹਿੰਦਾ ਸੀ। ਕਿੰਨੇ ਕੁ ਸਾਲਾਂ ਤੋਂ ਦਿੱਕਤ ਸੀ?
4-5 ਸਾਲ ਤੋਂ।
4-5 ਸਾਲਾਂ। ਕਿੰਨੀਆਂ ਕੁ ਦਵਾਈਆਂ ਤੁਸੀਂ ਲਈਆਂ?
ਬਹੁਤ ਜ਼ਿਆਦਾ ਲਈਆਂ ਜੀ, ਬਹੁਤ ਜ਼ਿਆਦਾ ਤੋਂ ਲਈ ਆ।
ਕਿੱਥੇ ਕਿੱਥੇ ਜਾਂਦੇ ਰਹੇ ਦਵਾਈਆਂ ਲੈਣ?
ਪਟਿਆਲੇ ਤੋਂ ਲਈ ਆ ਜੀ, ਅਮਰ ਹਸਪੀਟਲ।
ਪਟਿਆਲੇ ਜਾਂਦੇ ਰਹੇ।
ਸੁਨਾਮ ਤੋਂ ਵੀ ਲਈ ਆ।
ਸੁਨਾਮ। ਕਿੰਨੇ ਕੁ ਪੈਸੇ ਲੱਗਦੇ ਸੀ ਬਾਈ?
5-6 ਹਜ਼ਾਰ ਦੀ ਦਵਾਈ ਉੱਥੇ ਦੇ ਦਿੰਦੇ।
ਇੱਕ ਵਾਰੀ ਚ ਆ ਜਾਂਦੀ ਸੀ, ਫਰਕ ਕੋਈ ਪੈਂਦਾ ਨਹੀਂ ਸੀ।
ਹਫ਼ਤੇ ਹਫ਼ਤੇ ਦਵਾਈ ਲਿਆਉਂਦੇ ਰਹੇ ਆ।
ਹਫਤੇ ਹਫਤੇ ਦੀ, ਹਫਤੇ ਹਫਤੇ 5-5, 6-6 ਹਜ਼ਾਰ ਦੀ ਦਵਾਈ, ਟੈਸਟ, ਪਰ ਹੱਲ ਕੋਈ ਮਿਲਿਆ ਨਹੀਂ 4 ਸਾਲਾਂ 'ਚ।
ਸਾਰਾ ਕੁਝ ਕਰਾਤਾ ਸੀ।
ਅੱਛਾ।
ਵੀ ਮੰਨ ਲਓ ਐਲਰਜੀ ਟੈਸਟ।
ਅੱਛਾ।
ਕੁਛ ਨਹੀਂ ਆਇਆ ਉਹਦੇ ਚ।
ਐਲਰਜੀ ਟੈਸਟ ਕਰਾਇਆ, ਉਹ 'ਚ ਕੁਝ ਨਹੀਂ ਆਇਆ।
ਸਾਰਾ ਖੂਨ ਕੀ ਸਾਰੀਆਂ ਰਿਪੋਰਟਾਂ, ਛਾਤੀ ਦਾ ਐਕਸਰਾ, ਸਾਰਾ ਕੁਝ।
ਅੱਛਾ ਜੀ, ਫਰਕ ਕੋਈ ਪੈ ਨਹੀਂ ਰਿਹਾ ਜੀ ਬਾਈ। ਓਕੇ, ਜਿਵੇਂ ਤੁਸੀਂ ਬਾਡੀ ਸਰਵਿਸ ਰੱਖ ਕੇ ਲਿਆ ਪੂਰਾ।
ਹਾਂ।
ਵੀਡੀਓ ਤਾਂ ਬਹੁਤ ਟਾਈਮ ਦੇ ਦੇਖ ਰਹੇ ਹੋਵੋਗੇ ਤੁਸੀਂ। ਕਿੰਨੇ ਕੁ ਸਾਲਾਂ ਤੋਂ ਵੀਡੀਓ ਦੇਖ ਰਹੇ ਸੀ?
ਮੈਂ ਤਾਂ ਉਹ ਟਾਈਮ ਤਾਂ ਕਿਸੇ ਨੇ ਵੀ ਲੈ ਲਓ, ਇਹ ਕਹਿੰਦੇ ਨਾ।
ਅੱਛਾ, ਯਕੀਨ ਨਹੀਂ ਬਣਦਾ ਸੀ ਬਾਈ ਹੈ। ਮਤਲਬ 4 ਸਾਲਾਂ ਤੋਂ ਵੀਡੀਓ ਦੇਖ ਰਹੇ ਹੋਣੇ ਤੁਸੀਂ?
ਹਾਂ, ਉਹ ਵੀਡੀਓ ਤਾਂ ਬਹੁਤ।
4 ਸਾਲਾਂ ਤੋਂ ਬਾਅਦ ਤੁਸੀਂ ਦੇਖਿਆ ਵੀ ਹੁਣ ਟੈਸਟਾਂ ਨਾਲ, ਦਵਾਈਆਂ ਨਾਲ ਠੀਕ ਤਾਂ ਹੋ ਨਹੀਂ ਰਹੇ, ਵੀ ਇੱਕ ਵਾਰੀ ਇਹ ਵੀ ਵਰਤ ਕੇ ਦੇਖ ਲਈਏ।
ਪਹਿਲਾਂ ਤਾਂ ਉਦਾਂ ਹੀ ਹੈ ਜਿੱਦਾਂ ਦਵਾਈ।
ਹਾਂਜੀ।
ਪਹਿਲਾਂ ਹੁੰਦਾ ਸੀ ਵੀ ਉਦਾਂ ਹੀ ਹੋਊਗਾ।
ਹਾਂ, ਵੀ ਉਦਾਂ ਹੀ ਹੋਊਗਾ। ਹਾਂਜੀ ਹਾਂਜੀ।
ਫਿਰ ਸਹੀ ਰਿਹਾ।
ਓਕੇ, ਜਿਵੇਂ ਹੁਣ ਤੁਸੀਂ ਵਰਤਿਆ, ਅੱਜ ਕੰਡੀਸ਼ਨ ਕੀ ਹੈ ਬਾਈ?
ਹੁਣ ਜਮਾਂ ਸਹੀ ਹੈ।
ਜਿਵੇਂ ਤੁਸੀਂ ਕਹਿ ਰਹੇ ਸੀ ਖੱਲੀਆਂ ਚੜਦੀਆਂ ਸੀ, ਉਹ ਓਕੇ ਹੋ ਗਿਆ। ਸਿਰ ਦੁਖਦਾ ਸੀ, ਉਹ ਓਕੇ ਹੋ ਗਿਆ।
ਚੀਸਾਂ ਪੈਂਦੀਆਂ ਸੀ ਹੱਡਾਂ ਪੈਰਾਂ 'ਚ।
ਹੱਡਾਂ ਪੈਰਾਂ ਚੀਸਾਂ ਸੀ, ਉਹ ਓਕੇ ਹੋ ਗਈਆਂ। ਤੇ ਸਾਹ ਉਖੜਦਾ ਸੀ, ਰੁਕ ਜਾਂਦਾ ਸੀ 4 ਸਾਲਾਂ ਤੋਂ, ਉਹ ਓਕੇ ਹੋ ਗਿਆ। ਹੁਣ ਕੋਈ ਦਵਾਈ ਨਹੀਂ ਲੈਣੀ ਪੈਂਦੀ ਇਹ ਚੀਜ਼ਾਂ ਦੀ, ਬਿਲਕੁਲ ਓਕੇ ਹੋ।
ਹਾਂਜੀ।
ਲੱਖਾਂ ਹੀ ਪਰਿਵਾਰ ਸੋਸ਼ਲ ਮੀਡੀਆ ਦੇਖੂਗਾ, ਜਿਵੇਂ ਤੁਸੀਂ ਪੰਜ ਜੂਸ ਬਾਡੀ ਸਰਵਿਸ ਪੀਤਾ, ਲੱਖਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਵਧੀਆ, ਵਰਤਣਾ ਚਾਹੀਦਾ।
ਵਰਤਣਾ ਚਾਹੀਦਾ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਦਵਾਈਆਂ ਦਵਾਈਆਂ ਹੋਣਗੀਆਂ ਤੁਸੀਂ ਤਾਂ।
ਦਵਾਈਆਂ ਯਾਰ ਵਾਧੂ ਖਾ ਲਈਆਂ ਸੀ ਬਾਈ, ਹੁਣ ਠੀਕ ਤਾਂ ਹੁੰਦੇ ਹੀ ਨਹੀਂ ਹੈਗੇ।
ਅੱਛਾ।
ਇਹਦਾ ਠੀਕ ਹੈ ਚਲੋ।
ਇਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਵਰਤਣਾ ਚਾਹੀਦਾ ਸਭ ਨੂੰ?
ਵੀ ਹਾਂ, ਲੈ ਲਓ ਜੀ ਜਿਹਨੂੰ ਕੋਈ।
ਓਕੇ, ਵੀ ਟੈਸਟਾਂ ਕਰਾਣੀ, ਆਪਾਂ ਨੂੰ ਦਵਾਈਆਂ ਤਾਂ ਲੈਣੀਆਂ ਹੀ ਪੈਂਦੀਆਂ ਨੇ।
ਹਾਂ ਜੀ, ਹਾਂ।
ਵੀ ਇੱਕ ਵਾਰੀ ਸਰੀਰ ਦੀ ਸਫਾਈ ਕਰਾ ਕੇ ਵੀ ਦੇਖੋ।
ਹਾਂ ਜੀ।
ਧੰਨਵਾਦ ਵੀਰ ਜੀ।